ਪੰਜਾਬ ਦੇ ਲੋਕਾਂ ਨੇ ਜੰਗਾਂ ਲੜੀਆਂ ਔਰ ਦੇਸ਼ ਨੂੰ ਪ੍ਰੋਟੈਕਟ ਕੀਤਾ। ਅੱਜ ਜਦੋਂ ਪੰਜਾਬ ਨੂੰ ਲੋੜ ਸੀ ਤਾਂ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ ਧੋਖਾ ਕਮਾਇਆ, ਪੰਜਾਬ ਦੇ ਨਾਲ ਦਗਾ ਕਮਾਇਆ, ਪੰਜਾਬ ਦੀ ਪਿੱਠ ਛੁਰਾ ਮਾਰਿਆ। 9 ਸਤੰਬਰ ਨੂੰ, ਯਾਨੀ ਲਗਭਗ ਇੱਕ ਮਹੀਨੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਚ ਆਉਂਦੇ ਨੇਗੇ, ਪਰ ਲੇਕਿਨ ਫਿਰ ਵੀ ਆ ਕੇ ਪੰਜਾਬ ਦੇ ਲੋਕਾਂ ਦੇ ਦਰਦਾਂ 'ਚ ਹਿੱਸਾ ਪਾਉਣ ਦੀ ਬਜਾਏ ਆ ਕੇ ਕੀ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੀ ਮੈਂ ਰਾਸ਼ੀ ਜਿਹੜੀ ਦੇ ਕੇ ਚੱਲਿਆਗਾ। ਮੈਨੂੰ ਅਫਸੋਸ ਆ ਕਿ ਅੱਛਾ ਹੁੰਦਾ ਉਹ ਲਾਡੀ ਜਿਹੜਾ 9 ਸਾਲ ਦਾ ਮਾਰਿਆ ਗਿਆ, ਜਿਹਦੇ ਪਿਤਾ ਦਾ ਨਾਮ ਬਾਗ, ਪਿੰਡ ਕੌਲੀਆਂ ਦਾ ਰਹਿਣ ਵਾਲਾ, ਪਠਾਨਕੋਟ ਜ਼ਿਲ੍ਹੇ ਦਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪਠਾਨਕੋਟ ਚ ਗਏ ਸੀ। ਸਪੀਕਰ ਸਾਹਿਬ, ਕਿੱਡਾ ਭਿਆਨਕ ਹਾਦਸਾ ਗਾ। ਤਿੰਨ ਬੱਚੇ ਲਾਡੀ, ਲੱਛੂ ਤੇ ਮੀਨੂ, ਇੱਕੋ ਬਾਗ ਦੇ, ਪਿਤਾ ਦਾ ਨਾਮ ਬਾਗ ਆ। ਉਹ ਤਿੰਨ ਬੱਚੇ ਜਿਹੜੇ ਹੜ੍ਹਾਂ ਚ ਰੁੜ੍ਹ ਗਏ, ਮਾਰੇ ਗਏ, ਉਹਨਾਂ ਦੇ ਪਸ਼ੂ ਤਬਾਹ ਹੋ ਗਏ, ਕਿਉਂਕਿ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦੇ ਸੀ, ਪਸ਼ੂਆਂ ਦਾ ਕੰਮ ਕਰਦੇ ਸੀ। ਪਰ ਅਫਸੋਸ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਜੇ ਬਾਗ ਨੂੰ ਬੁਲਾ ਲੈਂਦੇ, ਬੁਲਾ ਕੇ ਗਲ ਨਾਲ ਲਾ ਲੈਂਦੇ, ਸ਼ਾਇਦ ਉਹਦੇ ਅੱਥਰੂ ਪੂੰਝਣ ਦਾ ਥੋੜ੍ਹਾ ਬਹੁਤਾ ਕੰਮ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਰ ਜਾਂਦੇ। ਪਰ ਲੇਕਿਨ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਉਸ ਬਾਗ ਦੇ ਪਰਿਵਾਰ ਦੇ ਲਈ ਜਾਂ ਉਸ ਕੇਸ਼ਵ ਦੇ ਲਈ ਨਹੀਂ ਬੋਲਿਆ ਜਿਹਦੀ ਉਮਰ ਮਹਿਜ 12 ਸਾਲ ਆ ਸਰ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਚੰਦ ਘੰਟਿਆਂ 'ਚ ਮਦਦ ਵੀ ਪਹੁੰਚਾਉਂਦੀ ਆ ਤੇ ਹਮਦਰਦੀ ਵੀ ਪ੍ਰਗਟ ਕਰਦੀ ਆ। ਪੰਜਾਬ ਉਹ ਸੂਬਾ ਗਾ ਜਿਹਨੇ 1961 ਦੀ ਗੱਲ ਕਰ ਲਈਏ, 1962 ਦੀ ਗੱਲ ਕਰ ਲਈਏ, 1965 ਦੀ ਗੱਲ ਕਰ ਲਈਏ, ਸਪੀਕਰ ਸਾਹਿਬ, 1971 ਦੀ ਗੱਲ ਕਰ ਲਈਏ, ਇਹਨਾਂ ਸਾਰੀਆਂ ਜੰਗਾਂ ਦੇ ਅੰਦਰ ਦੇਸ਼ ਦਾ ਸਾਥ ਹਿੱਕ ਠੋਕ ਕੇ ਦਿੱਤਾ। ਪੰਜਾਬ ਦੇ ਲੋਕਾਂ ਨੇ ਹਿੱਕ ਠੋਕ ਕੇ ਸਾਥ ਦਿੱਤਾ। ਮੇਰਾ ਆਪਣਾ ਪਿਤਾ ਸਰਦਾਰ ਮੇਹਰ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਨੇ 1962 ਦੀ ਜੰਗ ਵੀ ਲੜੀ, 1971 ਦੀ ਜੰਗ ਵੀ ਲੜੀ। ਔਰ ਮੇਰਾ ਕਹਿਣ ਦਾ ਭਾਵ ਆ ਕਿ ਸਾਡੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜੰਗਾਂ ਲੜੀਆਂ ਔਰ ਦੇਸ਼ ਨੂੰ ਪ੍ਰੋਟੈਕਟ ਕੀਤਾ। ਅੱਜ ਜਦੋਂ ਪੰਜਾਬ ਨੂੰ ਲੋੜ ਸੀ ਤਾਂ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ ਧੋਖਾ ਕਮਾਇਆ, ਪੰਜਾਬ ਦੇ ਨਾਲ ਦਗਾ ਕਮਾਇਆ, ਪੰਜਾਬ ਦੀ ਪਿੱਠ ਛੁਰਾ ਮਾਰਿਆ।